ਕਾਰਨ ਦਾ ਹੁਣ ਪੱਕਾ ਪਤਾ ਨਹੀਂ ਲੱਗਣ ਡਿਆ, ਹੁਣ ਜੇ ਆਪਣਾ ਘਰੋਂ ਤੇ ਆਏ ਆ ਤੇ ਹੁਣ ਕੋਈ 3 ਵਜੇ
ਘਰੋਂ ਕਦੋਂ ਆਏ ਸੀ? ਕੱਲ।
ਕਿੱਦਣ?
ਕੱਲ
ਤੇ ਮਤਲਬ ਕੀ ਲੱਗਦਾ ਤੁਹਾਨੂੰ ਕਿ ਇਹਦੀ ਕਾਰਨ ਕੀ ਮੌਤ ਕਿ
ਸ਼ਾਮੀ। ਮੌਤ ਤੇ ਸਾਨੂੰ ਤਾਂ ਲੱਗਦਾ ਵੀ ਕਿਸੇ ਨੇ ਕੀਤੀ ਆ।
ਕਿੱਥੋਂ ਹੀ ਮਤਲਬ ਇਹ ਉੱਥੋਂ ਬੈਠੇ, ਭਾਗੋਵਾਲ ਤੋਂ ਬੈਠੇ?
ਭਾਗੋਵਾਲ ਤੋਂ।
ਤੇ ਤੁਸੀਂ ਪਤਾ ਨਹੀਂ ਕਿੱਦਾਂ ਕੱਲ੍ਹ ਦਾ ਇਹਦੀ ਰਿਪੋਰਟ ਰਿਪੋਰਟ ਲਿਖਾਈ ਹੈ ਜੀ ਕੋਈ ਗੁੰਮਸ਼ੁਦਗੀ?
ਨਾ, ਪਤਾ ਕੀਤਾ ਹੀ ਨਹੀਂ ਅਸੀਂ ਤੇ। ਨਾ ਨਾ, ਕੋਈ ਨਹੀਂ ਕੀਤੀ। ਉਹ ਤੇ ਸਵੇਰੇ ਮਤਲਬ ਸਾਨੂੰ ਪਤਾ ਲੱਗਾ ਵੀ ਆਹ ਗੱਲ ਹੋ ਗਈ।
ਤੇ
ਉਮਰ ਕਿੰਨੀ ਕੁ ਲਗਭਗ ਇਹਨਾਂ ਦੀ?
ਉਮਰ ਆਪਣਾ ਹੋਣੀ ਹੈ ਕੋਈ 73, 55 ਕੁ ਸਾਲ ਹੋਣੀ ਹੈ।
ਮੌਕੇ ਤੇ ਪੁਲਿਸ ਨੂੰ ਤੁਸੀਂ ਬਿਆਨ ਕਲਮਬੰਦ ਕਰਾਇਆ ਦਾ ਪੋਸਟਮਾਰਟਮ ਕਰਵਾਇਆ ਜਾ ਰਿਹਾ?
ਆਹ ਤੋਂ
ਕੀ ਮੰਗ ਕਰਦੇ ਹੋ ਆਏ ਜੀ?
ਮੰਗੋ ਸਾਚੇ ਦਾ ਪਤਾ ਲੱਗੇ ਸਾਨੂੰ ਵੀ ਕੀ ਇਨਸਾਫ ਚਾਹੀਦਾ ਸਾਨੂੰ, ਵੀ ਜਿਹਦਾ ਪਤਾ ਲੱਗੇ ਵੀ ਕੀ ਕਾਰਨਾਂ ਕਰਕੇ ਮੌਤ ਹੋਈ ਹੈ ਜੀ।
ਕਿੰਨੇ ਬੱਚੇ ਕਿੰਨੇ ਆ?
ਦੋ ਲੜਕੇ ਆ।
ਸਾਨੂੰ ਤੇ ਸਵੇਰੇ ਮੇਰੇ ਕੋਲ ਪਿੰਡ ਦੇ ਦੋ ਜਣੇ ਜੰਗਲ ਪਾਣੀ ਆਏ ਸੀ ਤੇ ਉਹ ਹੱਥ ਲੱਗੇ ਧੋਣ, ਇੱਥੋਂ ਨਲਕਾ ਆ ਅੰਦਰ, ਨਲਕੇ ਤੋਂ ਬਾਹਰੋਂ ਆਣ ਕੇ ਤੇ ਹੱਥ ਪਾਣੀ ਧੋਣ ਲੱਗੇ ਤੇ ਉਹਨਾਂ ਨੇ ਵੇਖਿਆ, ਉਹ ਫਿਰ ਪਿੰਡ ਚਲੇ ਗਏ। ਉਹਨਾਂ ਫੋਨ ਕੀਤਾ ਮੈਨੂੰ, ਮੈਂ ਫਿਰ ਪੁਲਿਸ ਨੂੰ ਦੱਸਿਆ, ਉਹ ਆਏ ਨੇ। ਹੁਣ ਪਤਾ ਲੱਗਾ ਵੀ ਉਹ ਭਾਗੋ ਵਾਲੇ ਦੀ ਜਨਾਨੀ ਆ। ਉੱਥੇ ਫੋਨ ਕੀਤਾ ਭਾਗੋ ਵਾਲੇ, ਫਿਰ ਉਹਦੇ ਅਜੇ ਵਾਰਸ ਆ ਰਹੇ ਨੇ, ਆਏ ਨਹੀਂਗੇ, ਆਉਣਗੇ ਤੇ ਹੁਣ ਪਤਾ ਲੱਗੇਗਾ। ਬਾਅਦ ਹੀ ਮੂਧੀ ਪਈ ਸੀ ਉਹ, ਜਦੋਂ ਆਪਾਂ ਆਏ ਆ ਲਾਗੇ ਚੁੰਨੀ ਪਈ ਸੀ ਤੇ ਕੁੱਤੇ ਇੱਕ ਨੇ ਕਤੂਰੇ ਸੀ, ਉਹ ਡੇ ਸੀ ਛੇੜ ਖਾਣ ਖੂਣ, ਉਹਦਾ ਨੱਕ ਤੇ ਵੱਢ ਕੇ ਨਾ ਦੰਦੀਆਂ ਉਹ ਖਾਧਾ ਕੁੱਤੇ ਨੇ, ਇੱਕ ਨੇ ਨੱਕ ਤੇ ਜ਼ਖਮ ਹੋਇਆ, ਕੁੱਤੇ ਨੇ ਕੀਤਾ। ਉਹ ਕੁੱਤੇ ਕੱਤੇ ਤੇ ਹਾਂ ਭਜਾ ਦਿੱਤੇ ਆਣ ਕੇ ਸਵੇਰੇ ਤੇ।
ਪੁਲਿਸ ਆ ਗਈ ਹੈ ਮੌਕੇ ਤੇ?
ਹੈ ਜੀ?
ਪੁਲਿਸ ਆਈ ਹੈ ਮੌਕੇ ਤੇ?
ਹਾਂ, ਪੁਲਿਸ ਮੌਕੇ ਤੇ ਆਈ ਹੈ ਜੀ, ਸਵੇਰ ਦੀ ਇੱਥੇ ਪੁਲਿਸ।
ਕਿੰਨੀ ਕੁ ਉਮਰ ਦੀ ਲੱਗਦੀ?
50 ਸਾਲ ਦੇ ਏੜ ਗੇੜ ਹੈ ਜੀ।
ਕੁਝ ਟਾਈਮ ਪਹਿਲਾਂ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਪਿੰਡ ਧਾਰੋਵਾਲੀ ਤੋਂ ਕਿ ਧਾਰੋਵਾਲੀ ਦੇ ਸ਼ਮਸ਼ਾਨ ਘਾਟ 'ਚ ਇੱਕ ਔਰਤ ਦੀ ਲਾਸ਼ ਹੈ। ਅਸੀਂ ਮੌਕੇ ਤੇ ਪੁੱਜੇ ਹਾਂ। ਉਸ ਔਰਤ ਦੇ ਵਾਰਸ ਵੀ ਪਹੁੰਚ ਗਏ, ਲਖਵੀਰ ਸਿੰਘ son of Karam Singh.
ਔਰਤ ਦਾ ਸਰ ਕੀ ਨਾਂ ਹੈ ਜੀ?
Kuljit Kaur ji.
ਤੇ ਸਰ ਕੀ ਮੌਤ ਦਾ ਕਾਰਨ ਕੀ ਲੱਗਦਾ?
ਮੌਤ ਦਾ ਕਾਰਨ ਉਹ ਇੰਜ ਲੱਗਦਾ ਵੀ ਜਿਵੇਂ ਨਾ ਔਰਤ ਜਿਹੜੀ ਕੋਈ ਡਿਪਰੈਸ਼ਨ 'ਚ ਸੀ ਪਰਿਵਾਰ ਮੁਤਾਬਕ, ਤੇ ਬਾਕੀ ਇਹਦਾ ਪੋਸਟਮਾਰਟਮ ਕਰਵਾ ਰਹੇ ਉਹਨਾਂ ਦੇ ਸਟੇਟਮੈਂਟ ਮੁਤਾਬਕ।
ਉਮਰ ਕਿੰਨੀ ਕੁ ਲਗਭਗ ਇਹਨਾਂ ਦੀ?
ਕੋਈ 52 53 ਸਾਲ।